ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਭਰਾ, ਵੱਡੇ ਸਭਰਾ ਜਿਹੜੀ ਦੋਸਤੋ ਪਹੁੰਚ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਸਾਹਿਬ ਸਿੰਘ ਹੋਰਾਂ ਦੇ ਕੋਲ, ਵੀਰ ਹਰਪ੍ਰੀਤ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਆਨਲਾਈਨ ਜਿਹੜੀ ਦੋਸਤੋ ਡਿਲੀਵਰੀ ਵੀ ਅਵੇਲੇਬਲ ਹੈਗੀ ਆ। ਪਸ਼ੂ ਜਿਹੜੇ ਦੋਸਤੋ ਗੁਜਰਾਤ, ਮਹਾਰਾਸ਼ਟਰਾ ਸਟੇਟਾਂ ਦੇ ਵਿੱਚ ਜਾਂਦੇ ਰਹਿੰਦੇ ਆ ਇਸ ਘਰੋਂ, ਠੀਕ ਆ। ਜੇਕਰ ਕਿਸੇ ਵੀਰ ਨੇ ਆਨਲਾਈਨ ਪਸ਼ੂ ਖਰੀਦਣਾ ਤਾਂ ਵੀ ਤੁਸੀਂ ਜਿਹੜਾ ਦੋਸਤੋ ਵੀਰ ਹਰਪ੍ਰੀਤ ਸਿੰਘ ਹੋਰਾਂ ਨਾਲ, ਵੀਰ ਗੁਰਸਾਹਿਬ ਸਿੰਘ ਹੋਰਾਂ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੱਟੋ ਘੱਟ 6 ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਪਸ਼ੂ ਵੀ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਢੁੱਕੀਆਂ ਤਿਆਰੀ ਦੇ ਵਿੱਚ ਗੱਭਣਾਂ ਜਿਹੜੀਆਂ ਵਹਿੜਾਂ ਹੋਣਗੀਆਂ। ਪੂਰੀ ਡਿਟੇਲ ਜਿਹੜੀ ਆ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 18 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਮਾਰਨਿੰਗ ਸਵੇਰ ਜਿਹੜਾ ਦੋਸਤੋ 11 ਵਜੇ ਦਾ ਸਮਾਂ ਹੈਗਾ। ਗੱਲਬਾਤ ਕਰਦੇ ਹਾਂ ਵੀਰ ਹਰਪ੍ਰੀਤ ਦੇ ਨਾਲ, ਪੁੱਛਦੇ ਹਾਂ ਅੱਜ ਕੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ। ਸੋ ਜਿਹੜਾ ਪਸ਼ੂ ਦੋਸਤੋ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਉਹਦੀ ਚੁਵਾਈ ਕਰਕੇ ਇੱਕ ਟਾਈਮ ਦੋ ਟਾਈਮ ਦੀ ਤਸੱਲੀ ਆ, ਉਹ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ। ਆਜੋ ਵੀਰ ਹਰਪ੍ਰੀਤ। ਸਭ ਤੋਂ ਪਹਿਲਾਂ ਵੀਰੇ ਹਰਪ੍ਰੀਤ, ਕੀ ਹਾਲ ਚਾਲ ਨੇ ਭਰਾ?
ਵਧੀਆ ਵੀਰੇ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਵੀਰ।
ਹਾਂਜੀ ਹਾਂਜੀ, ਕਿਰਪਾ ਜੀ ਮਾਲਕ ਦੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ।
ਠੀਕ ਹੈ ਹਰਪ੍ਰੀਤ ਵੀਰੇ, ਅੱਜ ਪਸ਼ੂ ਕਿੰਨੇ ਵਿਕਾਊ ਆਪਣੇ ਕੋਲ?
ਆਪਣੇ ਕੋਲ ਵੀਰੇ ਇਸ ਵਕਤ 5 ਗਾਵਾਂ ਗੱਭਣਾ ਤੇ ਇੱਕ ਤੋਕੜ ਗੱਭਣ ਗਾਂ ਵਿਕਾਊ ਆ ਜੀ।
ਠੀਕ ਆ ਜੀ।
ਹਾਂਜੀ, 6 ਨਗ ਪੂਰੇ ਆਪਣੇ ਕੋਲ ਵਿਕਾਊ ਹੈ ਇਸ ਵਕਤ।
ਤੇ ਪੰਜ ਮਤਲਬ ਕਿ ਗੱਭਣਾਂ ਤਿਆਰੀ ਵਾਲੀਆਂ?
ਗੱਭਣਾ ਤਿਆਰ, ਕੁਝ 10 ਦਿਨ ਲੈਂਦੀ ਹੈ, ਕੁਝ ਬਿਲਕੁਲ ਤਿਆਰੀ ਦੇ ਵਿੱਚ ਵੀ ਹੈਗੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਤੋਕੜ ਗੱਭਣ?
ਇੱਕ ਤੋਕੜ ਗੱਭਣ ਆ ਜੀ।
ਠੀਕ ਆ।
ਹਾਂਜੀ।
ਟੋਟਲ 6 ਨਗ ਹੋ ਗਏ।
ਟੋਟਲ 6 ਨਗ ਆ ਜੀ।
ਠੀਕ ਹੈ ਭਰਾ। ਤੇ ਹਰਪ੍ਰੀਤ ਭਾਈ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਇੱਥੋਂ ਹੀ।
ਹਾਂਜੀ, ਕਾਲੀ ਵੈੜ ਤੋਂ ਸਟਾਰਟ ਕਰ ਲਈਏ।
ਕਾਲੇ ਰੰਗ ਦੀ ਜਿਹੜੀ ਦੋਸਤੋ ਕਾਲੀ ਵੈੜ ਆ ਬਿਲਕੁਲ, ਤੇ ਕ੍ਰਾਸ 'ਚ ਹੀ ਹੈ ਨਾ ਜੀ ਇਹ ਵੀ?
ਹਾਂਜੀ ਹਾਂਜੀ, ਕ੍ਰਾਸ ਦੇ ਵਿੱਚ ਹੀ ਹੈ ਜੀ।
ਸਾਰੇ ਵੈਸੇ ਐਨੀਮਲ ਸਾਰੇ ਕ੍ਰਾਸ ਹੀ ਆ।
ਸਾਰੇ ਤਕਰੀਬਨ ਨਗ ਆਪਣੇ ਕ੍ਰਾਸ ਦੇ ਵਿੱਚ ਹੀ ਹੈ ਜੀ।
ਠੀਕ ਆ, ਗਰਮੀ ਵਾਲੇ ਪਸ਼ੂ ਹੀ ਆ।
ਚਲੋ ਗਰਮੀ ਦੇ ਹਿਸਾਬ ਦੇ ਨਾਲ ਲਈਦੇ ਆ, ਉਸ ਹਿਸਾਬ ਨਾਲ ਹੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਥੋੜੀ ਪਿਓਰਿਟੀ ਵਾਲੇ HF ਦੀ ਮੰਗ ਥੋੜੀ ਜਿਹੀ ਘੱਟ ਵੀ ਜਾਂਦੀ ਆ।
ਘਟ ਗਈ ਜੀ, ਗਰਮੀ ਕਰਕੇ ਘਟ ਗਈ ਹੈ, ਤੁਹਾਨੂੰ ਪਤਾ ਪਿਆ।
ਘੱਟ ਗਈ ਆ।
ਚਲੋ ਅੱਜ ਮੌਸਮ ਵੈਸੇ ਠੀਕ ਹੈ, ਪਿੱਛੇ ਗਰਮੀ ਬਹੁਤ ਜ਼ਿਆਦਾ ਪਈ ਹੈ 2-3 ਦਿਨ, ਉਸ ਕਰਕੇ ਆਪਾਂ ਕ੍ਰਾਸ ਦੇ ਵਿੱਚ ਹੀ ਲਈਦੇ ਤਕਰੀਬਨ ਨਗ ਜਿੰਨੇ ਵੀ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਹਰਪ੍ਰੀਤ ਵੀਰੇ, ਕੀ ਡਿਟੇਲ ਆ ਪਹਿਲੀ ਵੈੜ ਦੀ ਇਹਦੀ?
ਇਹ ਦੂਜੇ ਸੂਏ ਵੀਰੇ ਗਾਂ ਸੂਣ ਵਾਲੀ ਆ, ਅਜੇ 10 ਕੁ ਦਿਨ ਲੈਂਦੀ ਹੈਗੀ।
ਦੂਜੇ ਸੂਏ ਆ। ਅੱਛਾ ਜੀ।
ਹਾਂਜੀ, ਇਹ ਯਾਨੀ ਕਿ 15 ਤੋਂ 20 ਪਲੱਸ ਵਾਲੀ ਗਾਂ ਹੈ, ਬਿਲਕੁਲ ਠੰਡੀ ਸੀਲ।
ਅੱਛਾ ਜੀ। ਹਾਂਜੀ, ਆਹ ਦੇਖੋ ਜੀ, 15 ਤੋਂ 20 ਦਿਨ ਦਾ ਸਮਾਂ ਭਰਾਵੋ ਲੈ ਜਾਊਗੀ, ਠੀਕ ਆ। ਦੂਜਾ ਸੂਆ ਤੇ 20 ਕੁ ਦਿਨ ਦਾ ਸਮਾਂ ਲੈ ਕੇ ਜਾਂਦੀ ਹੈ, ਠੀਕ ਆ। ਕਿਉਂਕਿ ਆਨਲਾਈਨ ਜਿਹੜਾ ਦੋਸਤੋ ਪਸ਼ੂਆਂ ਦਾ ਜਿਹੜਾ ਕੰਮ ਆਨਲਾਈਨ ਡਿਲੀਵਰੀ ਆ, ਮਹਾਰਾਸ਼ਟਰ ਗੁਜਰਾਤ ਵੀ ਪਸ਼ੂ ਜਾਂਦੇ ਆ ਤੇ ਜ਼ਿਆਦਾਤਰ ਸਫ਼ਰ ਕਾਫੀ ਵੱਡਾ ਸਫ਼ਰ ਪੈ ਜਾਂਦਾ, ਉਹਦੇ ਹਿਸਾਬ ਨਾਲ ਵੀ ਜਿਹੜੇ ਪਸ਼ੂ ਆ 10 20 25 ਦਿਨ ਵੀਰ ਹੋਣੀ ਕੱਚੇ ਲੈਂਦੇ ਆ, ਠੀਕ ਆ। ਤੇ ਤਿਆਰੀ ਬਸ ਤੁਸੀਂ ਅੱਗੇ ਮੰਨ ਸਕਦੇ ਹੋ ਵੀ 20 ਕੁ ਦਿਨ ਤੋਂ ਬਾਅਦ ਜਿਹੜੀ ਬਿਲਕੁਲ ਇਹ ਤਿਆਰੀ ਦੇ ਵਿੱਚ ਹੋਵੇਗੀ ਵਹਿੜ, ਅੱਜ ਤੋਂ 20 ਦਿਨਾਂ ਤੱਕ। ਆਹ ਦੇਖੋ ਜੀ,
ਖੂਨ ਪਾਣੀ ਦੇ ਵਿੱਚ ਆ, ਗਾਂ ਚੰਗੀ ਆ, ਕਿਸੇ ਨੇ ਸਾਂਭੀ ਬਹੁਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਹਰਪ੍ਰੀਤ ਵੀਰੇ, ਲੈਣ ਦੇਣ ਕੀ ਕਰਤਾ ਫਿਰ ਇਹਦਾ?
ਇਹਦਾ ਆਪਾਂ 52,000 ਰੁਪਏ ਲੈ ਲਾਂਗੇ ਜੀ।
52?
ਹਾਂਜੀ।
ਨਹੀਂ, ਹਜੇ ਜਿਵੇਂ ਸਮਾਂ ਪਿਆ 20 ਕੁ ਦਿਨ, ਕੋਈ ਵਿੱਚੋਂ ਕੋਈ ਲੈਸ ਹੋ ਜਾਊਗਾ ਜੀ?
ਹਾਂਜੀ, 20 ਕੁ ਦਿਨ ਲੈਂਦੀ ਆ, 15-20 ਦਿਨ ਅਜੇ। ਵਿੱਚੋਂ ਹੋਊਗਾ ਜੀ ਜ਼ਰੂਰ ਲੈਸ ਹੋਊ, ਜਿੰਨਾ ਹੋਇਆ ਮਾਨਤਾਨ ਕਰਾਂਗੇ।
ਵੀ ਆਪਾਂ ਕੱਲੇ ਕੱਲੇ ਪਸ਼ੂ ਦਾ ਨਹੀਂ ਕਹਿਣਾ ਵੀ ਲੈਸ ਹੋ ਜਾਊਗਾ, ਵੀ ਹੋਊ ਸਾਰਿਆਂ ਦੇ ਜਾਊ।
ਉਹ ਸਾਰਿਆਂ ਦੇ ਵਿੱਚੋਂ ਹੀ ਇਕੱਲੇ ਇਕੱਲੇ ਦੇ ਆਪਾਂ ਜ਼ਰੂਰ ਹਰ ਇੱਕ ਨਾਲ ਲੈਸ ਹੋਊਗਾ, ਬਾਕੀ ਫੋਨ ਤੇ ਜਿੱਦਾਂ ਉਹ ਕਰ ਲਾਂਗੇ।
ਹਾਂ, ਫੋਨ ਤੇ ਜਿੱਦਾਂ ਵੀ ਆ, ਕੋਈ ਜਿੱਥੋਂ ਤੱਕ ਨੇੜ ਤੇੜ ਲੱਗਦਾ ਭੈਣ ਭਰਾ ਨੂੰ ਕਰ ਲਿਓ।
ਹਾਂਜੀ ਹਾਂਜੀ। ਬਸ ਬਸ, ਜੇ ਆਪਾਂ ਨੂੰ ਕੋਈ ਬਚਤ ਹੁੰਦੀ ਹੋਈ ਤੇ ਆਪਾਂ ਜ਼ਰੂਰ ਛੱਡਾਂਗੇ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਆਹ ਜਿਹੜਾ ਦੋਸਤੋ ਥਣ ਦੇ ਵਾ, ਠੀਕ ਆ, ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਆ। ਤੇ ਆਹ ਤੁਸੀਂ ਕਰ ਸਕਦੇ ਹੋ ਚੈੱਕ, ਠੀਕ ਆ। ਆਹ ਵੱਛੀ ਜਿਹੜੀ ਆ ਦੋਸਤੋ ਵੀਰ ਨੇ ਵੈਸੇ ਵਿਕਾਊ ਕਰਨੀ ਹੈ, ਤੇ ਮੈਂ ਤੁਹਾਨੂੰ ਡਿਟੇਲ ਜਿਹੜੀ ਆ ਅਖੀਰ ਤੇ ਦੱਸ ਦੂੰਗਾ ਵੀ ਕੋਈ ਵੀਰ ਇਹ ਨਾ ਸਮਝ ਲੈ, ਠੀਕ ਆ, ਕਿਸੇ ਵਹਿੜ ਦੇ ਨਾਲ। ਤੇ ਵੈਸੇ ਵੀ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਜੇਕਰ ਕੋਈ ਵਹਿੜ ਵੀਰ ਖਰੀਦਣ ਆਇਆ ਤੇ ਤੁਸੀਂ ਇਹ ਵੱਛੀ ਖਰੀਦ ਸਕਦੇ ਹੋ, ਠੀਕ ਆ।
ਪਾਲਣੀ ਹੋਵੇ ਕਿਸੇ ਨੇ।
ਉਹ ਵੱਛੀ ਛੋਟੀ ਆ ਤੇ ਇਹ 52,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ।
ਤੇ ਲੜ ਲੜ ਜਿਹੜੇ ਹੈਗੇ ਤੁਸੀਂ ਵੇਖ ਸਕਦੇ ਹੋ, ਢਿੱਲਾ ਢੁੱਲਾ ਕਾਫੀ ਆ।
ਅਜੇ ਬਹੁਤ ਕਰੂਗੀ, ਬਣੂ ਬਹੁਤ ਜੀ, ਅਜੇ ਢਿੱਲਾਂ ਬਹੁਤ ਆ।
ਆਹ ਕਰੋ ਚੈੱਕ ਜੀ। ਬਾਕੀ ਤਿੱਪਣ ਵੀਰ ਓਕੇ?
ਟਿੱਪਣ ਬਿਲਕੁਲ ਵਧੀਆ, ਓਕੇ ਜੀ, ਗਰੰਟੀ ਹੋਊਗੀ ਉਸ ਚੀਜ਼ ਦੀ।
ਠੀਕ ਹੈ, ਠੀਕ ਆ, ਠੀਕ ਆ, ਠੀਕ,
ਹਾਂਜੀ ਹਾਂਜੀ। ਬਾਕੀ ਆਪਦੀ ਜਿੰਨੇ ਵੀ ਆ ਤਸੱਲੀ ਕਰਕੇ ਵੀਰ ਆਪਦੀ ਟਿੱਪ ਕੇ ਲੈ ਕੇ ਜਾ ਸਕਦਾ।
ਬਿਲਕੁਲ।
ਹਾਂਜੀ।
ਸੋ ਅਗਲੇ ਦੂਜੇ ਨੰਬਰ ਤੇ ਦੋਸਤੋ ਇੱਕ ਡੱਬੀ ਵਹਿੜ ਆ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਹੀ ਆ ਸਾਰੀਆਂ, ਜਿੰਨੀਆਂ ਆਪਾਂ ਗੱਲਬਾਤ ਕੀਤੀ ਸਾਰੀਆਂ ਕ੍ਰੋਸ 'ਚ ਹੀ ਆ।
ਇਹ ਵੀ ਕ੍ਰੋਸ।
ਤੇ ਇਹ ਵੀ ਵੱਛੀ ਲੈਂਦੀ ਆ ਦਿਨ ਹਜੇ ਇੱਕ ਹਫ਼ਤਾ ਲੈ ਜਾਓ, ਠੀਕ ਆ।
ਇਹ ਹਫਤਾ ਲੈ ਜੂਗਾ ਜੀ। ਹਾਂਜੀ ਹਾਂਜੀ। ਇਹ ਵੀ ਦੂਜੇ ਸੂਏ ਸੂਗੀ ਜੀ।
ਸੂਆ ਵੀ ਦੂਜਾ ਹੀ ਆ, ਠੀਕ ਆ।
ਹਾਂਜੀ ਹਾਂਜੀ, ਦੂਜਾ ਹੀ ਜੀ। ਜ਼ਿਆਦਾ ਸੂਏ ਲਈਦੇ ਨਹੀਂ, ਪਹਿਲੇ ਜਾਂ ਦੂਜੇ ਸੂਏ ਦੀ ਗਾਂ ਜ਼ਿਆਦਾਤਰ ਆਪਾਂ ਲੈਂਦੇ ਆ।
ਹੂੰ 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 ਉਹ ਨਵੀਆਂ ਵੱਛੀਆਂ ਵਹਿੜਾਂ ਤੁਸੀਂ ਲੈਣੀਆਂ ਹੁੰਦੀਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਣਾ ਗੁਰਸਾਹਿਬ ਸਿੰਘ ਉਹ ਵੀ ਮਾਲ ਲੈ ਕੇ ਬਾਹਰ ਗਿਆ ਸੰਬੰਧ 'ਚ,
ਉਹ ਗੁਜਰਾਤ ਦੇ ਵਿੱਚ ਗਿਆ ਜੀ ਆਪਣਾ ਗਾਵਾਂ ਲੈ ਕੇ, ਦੋ ਗੱਡੀਆਂ ਲੈ ਕੇ ਗਿਆ ਛੱਡਣ ਵਾਸਤੇ ਉੱਥੇ।
ਗਾਵਾਂ ਲੈ ਕੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਦੋਸਤੋ ਦੂਜੇ ਸੂਬੇ ਤੁਸੀਂ ਵੇਖ ਰਹੇ ਹੋ, ਇਹ ਸੂਆ ਪਹਿਲਾ ਕਿ ਦੂਜਾ?
ਨਹੀਂ, ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ
ਤੇ ਇਹ ਵੱਛੀ ਮੈਨੂੰ ਲੱਗਦਾ ਵੀ ਲੈ ਜੂ ਅਜੇ 10 ਕੁ ਦਿਨ ਜਾਂਦੀ ਜਾਂ ਵੱਧ ਵੀ ਲੈਂਦੀ ਆ?
ਹਾਂਜੀ, ਹਫਤਾ 10 ਦਿਨ ਲੈ ਜਾਊਗੀ ਅਜੇ, ਕਿਉਂ ਇਹ ਥੋੜਾ ਤਿਆਰੀ ਦੇ ਵਿੱਚ ਆ।
ਹਫਤਾ 10 ਦਿਨ। ਹਾਂਜੀ, ਆਹ ਦੇਖੋ ਜੀ, ਠੀਕ ਆ। ਹਾਈਟ ਹੂਟ ਸੋਹਣੀ ਆ ਦੋਸਤੋ, ਨਿੱਗਰ ਆ ਤੇ ਬਿਲਕੁਲ ਸਰੀਰਕ ਬਣਤਰ ਜੇਕਰ ਦੇਖੀਏ ਤੇ ਬਿਲਕੁਲ ਭਾਰਾ ਪਿੰਡਾ ਹੈਗਾ, ਵਜਨਦਾਰ ਜਿਹੜੀ ਇਹ ਵੱਛੀ ਆ, ਠੀਕ ਆ। ਸੂਆ ਦੂਜਾ ਸੂਣਾ ਤੇ ਥਣ ਲੇਵੇ ਦੀ ਜਿਹੜੀ ਕੁਆਲਿਟੀ ਆ ਤੁਸੀਂ ਵੇਖ ਲਓ, ਬਣਾ ਥਣਾ ਜਿਹੜਾ ਦੋਸਤੋ ਬਿਲਕੁਲ ਧੁੰਨ ਤੋਂ ਲੈ ਕੇ ਬੈਕ ਸਾਈਡ ਜਿਹੜਾ ਹਵਾਨਾ ਬਣਾ ਕੇ ਤਿਆਰ ਕਰੂਗੀ ਇਹ, ਠੀਕ ਆ। ਥਣ ਥੁਣ ਤਾਂ ਪੂਰਾ ਕਾਢਾ ਮੁੱਠੀ ਵਾਲਾ ਜੀ।
ਹਾਂਜੀ ਹਾਂਜੀ, ਥਣ ਪੂਰਾ ਕੱਢੂਗੀ ਜੀ, ਅਜੇ ਗੱਲ ਕੋਈ ਨਹੀਂ, ਸੂਣ ਦਾ ਚੱਕਰ ਨਹੀਂ ਕੋਈ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ, ਠੀਕ ਆ। ਬਾਕੀ ਸੀਲ ਸਾਊ ਪੂਰੀ ਆ, ਠੀਕ ਆ।
ਸੀਲ ਠੰਡੀ ਪੂਰੀ ਜੀ, ਲਿਸ਼ਕ ਚਮਕ ਵੀ ਤੁਹਾਡੇ ਸਾਹਮਣੇ ਵਧੀਆ, ਜਿਸ ਤਰ੍ਹਾਂ ਵੀ ਗਾਂ ਸੋਹਣੀ ਆ।
ਸੀਲ ਠੰਡੀ ਵੀਰਾਂ ਦਾ ਪੂਰੀ, ਬਿਲਕੁਲ ਬਿਲਕੁਲ ਪੂਰੀ ਸ਼ਾਈਨ ਸ਼ੂਨ ਕਰਦੀ ਆ।
ਹਾਂਜੀ ਹਾਂਜੀ, ਸ਼ਾਈਨ ਕਰਦੀ ਵਧੀਆ।
ਤੇ ਆਹ ਫੇਸ ਕੁਆਲਿਟੀ ਵੇਖ ਸਕਦੇ ਹੋ ਜੀ।
ਠੀਕ ਆ। ਤੇ ਹਰਪ੍ਰੀਤ ਵੀਰੇ, ਕਿੰਨੇ ਕੁ ਲੈਣ ਦੇਣ ਚ ਫਿਰ ਇਹ ਰੱਖਤਾ ਇਹਦਾ?
ਇਹਦਾ ਆਪਾਂ 48,000 ਰੁਪਈਆ ਮੁੱਲ ਕਰਦੇ ਵੀਰੇ।
48।
ਹਾਂਜੀ। ਬਾਕੀ ਉਹਦੇ ਵਿੱਚ ਜਿਤਨਾ ਵੀ ਹੋਊਗਾ ਆਪਾਂ ਕਰਾਂਗੇ। ਹਾਂਜੀ ਹਾਂਜੀ।
ਬਾਕੀ ਲੈਸ ਜਿਹੜੀ ਹੈ ਭਰਾਵੋ ਹਰ ਇੱਕ ਐਨੀਮਲ, ਹਰ ਇੱਕ ਵੈੜ ਦੇ ਵਿੱਚੋਂ ਹੋ ਜਾਊਗੀ, ਵੀ ਕੋਈ ਕੱਲੀ ਕੱਲੀ ਦੀ ਆਪਾਂ ਨੂੰ ਪੁੱਛਣ ਦੀ ਜ਼ਿਆਦਾ ਨਹੀਂ ਗੀ ਲੋੜ ਵੀ ਇਹਦੇ ਚੋਂ ਕਿੰਨਾ, ਉਹਦੇ 'ਚ ਲੈਸ ਹੋ ਜਾਊਗੀ।
ਹਾਂਜੀ।
ਜਿਹੜੀ ਦਿਲ ਨੂੰ ਲੱਗਦੀ ਹੈ ਉਹਦੇ ਵਿੱਚੋਂ ਜਿਹੜਾ ਦੋਸਤੋ ਗੁੰਜਾਇਸ਼ ਜਿੰਨੀ ਵੀ ਹੋਈ, ਠੀਕ ਹੈ ਜੀ, ਨਿਕਲੂਗੀ ਜ਼ਰੂਰ।
ਉਹਦੇ ਨਿਕਲ ਜਾਊ ਜਿੰਨੀ ਗੁੰਜਾਇਸ਼ ਹੋਈ।
ਤੇ ਇਹ ਜਿਹੜੀ 48,000 ਦੀ ਆ ਸੈਕਿੰਡ ਨੰਬਰ ਵਾਲੀ ਜਿਹੜੀ ਇਹ ਵੈੜ ਤੁਹਾਨੂੰ ਦਿਖਾਤੀ ਆ, ਥਣ ਦੇ ਵੀ ਸਾਫ਼ ਆ ਪੂਰੀ, ਠੀਕ ਆ। ਤੇ ਬਸ ਇਹਨੇ 10 ਦਿਨ, 15 ਦਿਨ, 20 ਦਿਨ ਕੱਚੀਆਂ ਵੈੜਾਂ ਜਿਹੜੀਆਂ ਅੱਜ ਅਵੇਲੇਬਲ ਨੇ, ਠੀਕ ਆ। ਆ ਤੀਜੇ ਨੰਬਰ 'ਤੇ ਇੱਕ ਆਪਾਂ ਤੁਹਾਨੂੰ ਹੋਰ ਡੱਬੀ ਵੈੜ ਦਿਖਾਉਣ ਲੱਗੇ ਆ, ਤੇ ਕੱਦ ਕਾਠੀ ਪੂਰੇ ਉੱਚੇ ਦੇ ਵਿੱਚ ਆ, ਵੱਡੀ ਹਾਈਟ ਆ, ਠੀਕ ਆ। ਤੇ ਸੂਆ ਇੱਕ ਨਵਾਂ ਸੂਣ ਜਾ ਰਹੀ ਹੈ ਜੀ?
ਇਹ ਵੀ ਦੂਜਾ ਸੂਆ ਸੂਗੀ ਜੀ।
ਦੂਜੇ ਨਹੀਂ ਹੈ?
ਹਾਂਜੀ ਹਾਂਜੀ, ਦੂਜੇ ਜੀ।
ਠੀਕ ਆ। ਦਿਨ ਇਹ ਵੀ ਮੈਨੂੰ ਲੱਗਦਾ ਵੀ ਉੱਥੇ ਕੀ ਲੈਂਦੀ ਹੈ?
ਦਿਨ ਇਹਨੇ ਵੀ 15 ਤੋਂ 20 ਦਿਨ ਲੈ ਜਾਣੇ ਆ।
15 ਤੋਂ 20 ਦਿਨ।
ਹਾਂਜੀ ਹਾਂਜੀ।
ਠੀਕ ਆ। 15 ਤੋਂ 20 ਦਿਨ ਦਾ ਭਰਾਵੋ ਇਹ ਸਮਾਂ ਲੈ ਜੂਗੀ। ਤੀਜੇ ਨੰਬਰ 'ਤੇ ਵੇਰਵਾ ਪਾ ਲਿਓ, ਠੀਕ ਆ, ਜਿਹੜੀ ਆਪਾਂ ਤੁਹਾਨੂੰ ਇਹ ਵੱਛੀ ਦਿਖਾ ਰਹੇ ਹਾਂ। ਤੇ ਬਾਕੀ ਥਣ ਲੇਵੇ ਦੀ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਅਜੇ ਥਣ ਲੇਵਾ ਬਹੁਤ ਬਣਾਉਂਗੇ ਵੀ।
ਬਾਕੀ ਥਣ ਥੁਣ ਚੰਗਾ ਮੁੱਠੀ ਵਾਲਾ, ਇਹ ਜ਼ਰੂਰ ਤੁਸੀਂ ਹੁਣ ਦੇਖ ਸਕਦੇ ਹੋ। ਢਿੱਲ ਢੁੱਲ ਹੈਗੀ ਆ, ਹਜੇ ਲੇਵਾ ਬਣਾ ਕੇ ਤਿਆਰ ਕਰਨਾ ਦਿਨਾਂ ਦੇ ਹਿਸਾਬ ਨਾਲ ਹੀ ਜਿਹੜਾ ਦੋਸਤੋ ਬਿਲਕੁਲ ਪੋਸੀਬਲ ਹੁੰਦਾ। ਤੇ ਆਹ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਇੱਕ ਵਾਰੀ, ਆਹ ਕਰਿਓ ਚੈੱਕ ਮਾੜਾ ਜਿਹਾ, ਠੀਕ ਆ। ਹਾਈਟ ਕੱਦ ਦੀ ਆ, ਬਿਲਕੁਲ ਫੁੱਲ ਵੱਡੀ ਹਾਈਟ ਕੱਦ ਦੀ ਆ, ਠੀਕ ਆ। ਹਵਾਨਾ ਜਿਹੜਾ ਦੋਸਤੋ ਦਰਸਾਉਂਦਾ ਪਿਆ ਵੀ ਜਿਹੋ ਜਿਹੀ ਢਿੱਲ ਢੁੱਲ ਲੱਗੀ ਆ ਵੈੜ ਤੇ, ਵੀ ਖੁੱਲ੍ਹਾ ਲੇਵਾ ਬਣਾ ਲੂਗੀ ਇਹ ਵੀ। ਤੇ ਹਜੇ ਘੱਟੋ ਘੱਟ ਵੀ ਹਫਤਾ ਡੇਢ ਦੋ ਹਫਤੇ ਸਮਾਂ ਬਾਕੀ ਹੈ ਸੂਣ ਦੇ ਵਿੱਚ।
ਘੁਮਾਉਂਦੇ ਜੀ ਵੈਸੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਹਰਪ੍ਰੀਤ ਬਾਈ, ਵੈਸੇ ਟਿੱਪ ਕੇ ਆਪਾਂ ਹੀ ਲੈ ਕੇ ਆਉਂਦੇ ਸਰ?
ਬਸ ਜੀ ਆਪਾਂ ਟਿੱਪ ਕੇ ਵਧੀਆ ਲਿਆਂਦੀ, ਮੰਗੇ ਤੋਂ ਬਗੈਰ ਟਿੱਪੀ ਆ।
ਹਾਂਜੀ ਹਾਂਜੀ,
ਆਪਣੀ ਤਸੱਲੀ ਕਰਕੇ ਵੈਸੇ ਪਸ਼ੂ ਲਈਦਾ ਆਪਾਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਕਿਹੜਾ ਵੀ ਇੱਕ ਅੱਧੇ ਦਿਨ ਦਾ ਕੰਮ ਤੁਹਾਡਾ?
ਆਪਣਾ ਰੋਜ਼ ਦਾ ਕੰਮ ਆ ਜੀ।
ਡੇਲੀ ਦਾ ਕੰਮ, ਨਾਲੇ ਬਾਹਰ ਆਨਲਾਈਨ ਡਿਲੀਵਰੀ ਜਾਣੀ, ਪਸ਼ੂ ਬਾਹਰ ਅੰਦਰ ਜਾਣੇ, ਬੰਦੇ ਨੂੰ ਪੂਰਾ ਪਤਾ ਜੀ।
ਬਸ ਬਸ ਜੀ। ਹਾਂਜੀ ਹਾਂਜੀ ਹਾਂਜੀ। ਕੋਈ ਪ੍ਰੋਬਲਮ ਆ ਜਾਂਦੀ ਵਿੱਚ ਆਪਾਂ ਪੂਰੀ ਫੁੱਲ ਤਸੱਲੀ ਕਰਕੇ ਗਾਂ ਲਈਦੀ ਆ।
ਠੀਕ ਆ। ਤੇ ਹਰਪ੍ਰੀਤ ਭਰਾ, ਕਿੰਨੇ ਕੁ ਦਾ ਲੈਣ ਦੇਣ ਇਹਦਾ ਕੀ ਰੱਖਿਆ?
ਹਾਂਜੀ ਹਾਂਜੀ। ਇਹਦਾ 50,000 ਰੁਪਈਆ ਜੀ।
50,000।
ਹਾਂਜੀ। ਮੰਗਣ ਨੂੰ ਜੋ ਮਰਜ਼ੀ ਆਪਾਂ ਮੰਗੀ ਜਾਈਏ ਵੇ।
ਠੀਕ। ਹਾਂ, 50,000।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੱਦ ਕਾਠੀ ਜਿਹੜਾ ਭਰਾਵਾ ਉਹ ਵੱਡੇ ਕੱਦ ਕਾਠ ਦੇ ਵਿੱਚ ਆ, ਉੱਚਾ ਕੱਦ ਕਾਠ ਆ, ਹਾਈਟ ਪੂਰੀ ਵੇਖੋਗੇ ਤੇ ਫੁੱਲ ਹਾਈਟ ਆ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਆ। ਅੱਜ ਜਿੰਨੇ ਪਸ਼ੂ ਤੁਹਾਨੂੰ ਦਿਖਾਉਣੇ ਆ ਸਾਰੇ ਕ੍ਰੋਸ ਅੰਗ ਦੇ ਵਿੱਚ ਆ। ਤੇ 50,000 ਦੇ ਵਿੱਚ ਜਿਹੜੀ ਇਹ ਵੈੜ ਤੁਹਾਨੂੰ ਹੋ ਜਾਊਗੀ, ਠੀਕ ਆ। ਤੇ ਵਿੱਚੋਂ ਗੁੰਜਾਇਸ਼ ਉਹ ਪੂਰੀ ਹੋ ਜਾਊਗੀ ਜਿੰਨੀ ਵੀ ਵਿੱਚੋਂ ਬਣਦੀ ਸਰਦੀ ਹੋਈ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਆ ਦੋਸਤੋ ਸਿੰਗਾਂ ਵਾਲੀ ਵੈੜ ਆ ਜੀ, ਕਿ ਸਿੰਗ ਜ਼ਰੂਰ ਹੈਗੇ ਆ। ਬਾਕੀ ਕੱਦ ਕਾਠ ਤੁਸੀਂ ਆ ਵੇਖ ਸਕਦੇ ਹੋ, ਹਾਈਟ ਕੱਦ ਦੀ ਇਹ ਵੀ ਪੂਰੀ ਉੱਚੀ ਆ, ਨਿੱਗਰ ਆ, ਪਲੀ ਪਲੀ ਪੂਰੀ ਆ, ਠੀਕ ਆ।
ਠੰਡੀ ਸੀ।
ਆਹ ਵੇਖੋ ਠੰਡੀ ਧੀਰੀ ਆ ਤੇ ਥਣ ਥੁਣ ਵੇਖੋ ਬਿਲਕੁਲ ਐਨ ਮੁੱਠੀ ਵਾਲਾ, ਠੀਕ ਆ। ਹਫਤਾ 10 ਦਿਨ ਇਹ ਵੀ ਲੈਂਦੀ ਹੈ ਜੇ?
ਹਫਤਾ ਹਫਤਾ ਲੈਂਦੀ ਹੈ ਜੀ ਇਹ, 10 ਦਿਨ ਲੈ ਜਾਊਗੀ ਇੰਨੇ ਕੁ।
ਲੈ ਜਾਊਗੀ।
ਹਾਂਜੀ ਹਾਂਜੀ।
ਮੈਂ ਉਹ ਦਿਨ ਬ ਦਿਨ।
ਅਜੇ ਕਾ ਢਿੱਲਾਂ ਵੇਖੋ ਤੁਸੀਂ, ਤੁਹਾਡੇ ਸਾਹਮਣੇ ਆ। ਅਜੇ ਢਿੱਲਾਂ ਬਹੁਤ ਪਈਆਂ, ਬਣੂਗੀ ਬਹੁਤ ਇਹ ਵੀ ਵੱਛੀ।
ਬਿਲਕੁਲ ਜੀ, ਬਿਲਕੁਲ, ਜਿਵੇਂ ਜਿਵੇਂ ਦਿਨ ਲੰਘਦਾ ਬਣੀ ਜਾਂਦੀ ਪਈ ਆ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਹਵਾਨੇ ਦੀ ਲੇਵਟੀ ਜਿਹੜੀ ਦੋਸਤੋ ਬਿਲਕੁਲ ਅਡਰ ਕੁਆਲਿਟੀ ਆ, ਉਹ ਆ ਤੁਹਾਡੇ ਸਾਹਮਣੇ ਆ, ਠੀਕ ਆ। ਫਿਕਸ ਹੀ ਅਡਰ ਆ, ਚੌਰਸ ਲੇਵਾ ਹੈ, ਠੀਕ ਆ। ਆਹ ਦੇਖੋ ਜੀ, ਠੀਕ ਆ।
ਦੂਜੇ ਸੂਏ ਵੈੜ ਸੂਣੀ ਹੈ ਜੀ ਇਹ ਵੀ।
ਇਹ ਵੀ ਦੂਜਾ ਸੂਆ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਹਰਪ੍ਰੀਤ ਭਰਾ, ਕਿੰਨਾ ਕੁ ਫਿਰ ਇਹਦਾ ਲੈਣ ਦੇਣ ਮੁੱਲ ਕੀ ਆ?
ਇਹਦਾ ਮੁੱਲ ਵੀਰ ਜੀ 38,000 ਰੁਪਈਆ ਜੀ।
38?
ਹਾਂਜੀ ਹਾਂਜੀ।
ਠੀਕ ਆ ਜੀ, 38,000 ਦੇ ਵਿੱਚ ਆ। ਤੇ ਬਾਕੀ ਤਿੱਪਣ ਹਰ ਇੱਕ ਪਸ਼ੂ ਦਾ ਜਿਹੜਾ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਕਾਫੀ ਲੰਬੇ ਸਮੇਂ ਤੋਂ ਵੀਰ ਇਹ ਵੀ ਕੰਮ ਕਰਦੇ ਆ ਰਹੇ ਨੇ, ਤੇ ਬਾਹਰ ਜਿਹੜੀ ਡਿਲੀਵਰੀ ਆ ਆਊਟ ਆਫ ਸਟੇਟ ਆ, ਉਹ ਵੀ ਕਾਫੀ ਵੱਡੇ ਪੱਧਰ 'ਤੇ ਚੱਲਦੀ ਆ। ਗੁਜਰਾਤ, ਮਹਾਰਾਸ਼ਟਰ ਪਸ਼ੂ ਜਾਂਦੇ ਰਹਿੰਦੇ ਆ, ਤੇ ਤੁਸੀਂ ਜਿਹੜਾ ਸਮੇਂ-ਸਮੇਂ ਨਾਲ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਹੋ। ਤੇ ਬਿਲਕੁਲ ਇੱਕ ਹਿਸਾਬ ਦੀ ਲਾਹੇ ਪਈ ਆ ਦੋਸਤੋ, ਕੋਈ 5, 6, 7 ਦਿਨ, ਹਫਤਾ ਜਿਹੜਾ ਖੰਡ ਲੈ ਕੇ ਇਹ ਵੈੜ ਸੂਊਗੀ। ਤੇ ਰੇਟ ਵੀਰ ਨੇ ਦੱਸਤਾ 38, ਕਿੰਨਾ ਦੱਸਿਆ?
ਹਾਂਜੀ, 38,000 ਰੁਪਈਆ।
38,000 ਆ, ਠੀਕ ਆ। ਤੇ ਹਰਪ੍ਰੀਤ ਬਾਈ, ਅਗਲੀ ਜਿਹੜੀ ਇਹ ਵੈੜ?
ਇਹ ਵੀਰੇ ਤੋਕੜ ਗੱਬਣਾ, 2 ਮਹੀਨੇ ਦੀ ਆਪਾਂ ਚੈੱਕ ਕਰਾਈ ਹੋਈ ਆ।
ਚੈੱਕ ਹੋਈ ਆਪਣੇ ਹੱਥੀਂ?
ਗੱਬਣ ਚੈੱਕ ਆਪਣੇ ਹੱਥੀਂ ਚੈੱਕ ਹੋਈ ਆ ਜੀ।
ਅੱਛਾ ਜੀ।
ਹਾਂਜੀ, ਆਪਾਂ ਨੂੰ ਉਹਨਾਂ ਆਖਿਆ ਸੀ, ਆਪਾਂ ਟੀਕਾ ਭਰਵਾਇਆ ਆ, ਆਪਾਂ ਤਾਂ ਖਾਲੀ ਕਰਕੇ ਲਈ ਸੀ, ਲੇਕਿਨ ਘਰੇ ਆ ਕੇ ਆਪਾਂ ਚੈੱਕ ਕਰਵਾਈ ਆ ਤੇ ਉਹਨੇ ਡਾਕਟਰ ਨੇ ਕਿਹਾ ਵੀ 100% ਸੂਣ ਵਾਲੀ ਆ।
ਠੀਕ। ਹਾਂਜੀ। ਹਾਂਜੀ।
ਬਾਕੀਆਂ ਦਾ ਆਪਾਂ 2-4 ਦਿਨਾਂ ਦੇ ਵਿੱਚ ਫਿਰ ਇੱਕ ਵਾਰ ਚੈੱਕ ਕਰਾਂਗੇ।
ਆਹੋ।
ਬਾਕੀ 5-6 ਦਿਨ ਹੋ ਗਏ ਚੈੱਕ ਕਰਵਾਈ ਨੂੰ, ਉਹਦਾ 100% ਸੂਣ ਵਾਲੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਕਿਸੇ ਆਪਦਾ ਰੀਚੈੱਕ ਕਰਵਾ ਸਕਦਾ, ਦੁਬਾਰਾ ਚੈੱਕ ਕਰਵਾ ਸਕਦਾ ਹਨਾ।
ਬਾਕੀ ਜਿੰਨੇ ਵੀ ਕਿਸੇ ਨੇ ਲੈਣੀ, ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦਾ। ਹਾਂਜੀ ਹਾਂਜੀ। ਬੜਾ ਚੈੱਕ ਕਰਾ ਸਕਦਾ। 6 ਲੀਟਰ ਇਹ ਦੁੱਧ ਦਾ ਜ਼ਿਆਦਾ ਆਪਾਂ ਕਹਿਣਾ ਨਹੀਂ।
6 ਲੀਟਰ ਆ ਜੀ।
ਹਾਂਜੀ।
ਤੇ ਪਲੀ ਪਲਾਈ ਵੇਖੋ ਤੁਸੀਂ ਦੋਸਤੋ, ਪੂਰੀ ਸਾਂਭੀ ਆ।
ਇਹ ਫਾਰਮ ਦੇ ਵਿੱਚੋਂ ਲਈ ਆਪਾਂ, ਵੈਸੇ ਉਹਨਾਂ ਖੁੱਲੀ ਛੱਡੀ ਸੀ, ਆਪਣੇ ਕੋਲ ਵੱਜ ਗਈ ਆ ਕੇ, ਥੋੜਾ ਪੱਠਾ ਵੀ ਘੱਟ ਖਾਦਾ ਉਸ ਹਿਸਾਬ ਨਾਲ।
ਹਾਂ। ਹੂੰ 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 ਹੂੰ।
ਹਾਂਜੀ।
ਮਤਲਬ ਕਿ 6 ਲੀਟਰ ਮੌਜੂਦਾ ਹੈਗਾ ਹੁਣ?
6 ਲੀਟਰ ਮੌਜੂਦਾ ਜੀ, ਗਰੰਟੀ ਦਾ ਦੁੱਧ ਹੈਗਾ।
ਠੀਕ ਆ।
2 ਮਹੀਨੇ ਦੀ ਚੈੱਕ ਕਰਾਈ, ਬਾਕੀ ਜਿੰਨੇ ਵੀ ਆਪਦੀ ਤਸੱਲੀ ਕਰਨੀ ਆ।
ਠੀਕ ਆ ਜੀ। ਤੇ ਆਹ ਦੋਸਤੋ ਤੁਸੀਂ ਵੇਖੋ, ਕੱਦ ਕਾਠੀ ਵੇਖੋ ਤੇ ਬਿਲਕੁਲ ਵਜਨ ਦੇਖੋ, ਪੂਰਾ ਵਜਨ ਆ, ਠੀਕ ਆ।
ਬਹੁਤ ਮੂੰਹ ਦੇਖੋ, ਬਹੁਤ ਸੋਹਣਾ ਲੱਗਾ ਹੈ।
ਤੇ ਕ੍ਰੋਸ ਅੰਗ ਆ, ਜਿਵੇਂ ਜਰਸੀ ਦਾ ਕ੍ਰੋਸ ਹੈ ਨਾ, HF jersey cross ਅੰਗ ਦੇ ਵਿੱਚ ਹੁੰਦੀ ਹੈ।
ਹਾਂਜੀ।
ਤੇ 6 ਲੀਟਰ ਦੁੱਧ ਆ ਦੋਸਤੋ, 2 ਮਹੀਨਿਆਂ ਦੀ, 2 ਮਹੀਨੇ ਜਿਹੜੀ ਆ ਬਿਲਕੁਲ ਚੈੱਕ ਪਾਸ ਆ। ਕਿਉਂਕਿ ਜੇਕਰ ਗੱਲ ਕਰੀਏ ਦੋਸਤੋ, ਇਸ ਘਰੋਂ ਵੀਰ ਗੁਰਸਾਹਿਬ ਸਿੰਘ ਦਾ ਜਿਹੜਾ ਪੇਸ਼ਾ, ਉਹ ਵੀ ਵੈਟਰਨਰੀ ਡਾਕਟਰ ਦਾ, ਤੇ ਵੈਸੇ ਵੀ ਜਿਹੜੀ ਦੋਸਤੋ ਚੈੱਕ ਹੋਈ ਆ। ਬਾਕੀ ਕਿਸੇ ਵੀਰ ਨੇ ਖਰੀਦਣੀ ਆ, ਜਦੋਂ ਆਪਾਂ ਕਹਿ ਦਿੰਦੇ ਆ ਵੀ ਤੋਕੜ ਗੱਭਣ ਪਸ਼ੂ, ਉੱਥੇ ਹਰ ਇੱਕ ਵੀਰ ਦਾ ਆਪਣਾ ਹੱਕ ਬਣਦਾ, ਜ਼ਿੰਮੇਵਾਰੀ ਆ, ਰਕਮ ਲਾਉਣੀ ਹੁੰਦੀ ਹੈ, ਭਾਵੇਂ ਥੋੜ੍ਹੀ ਹੈ ਚਾਹੇ ਬਹੁਤੀ ਆ। ਉੱਥੇ ਤਸੱਲੀ ਜਿਹੜੀ ਤੁਸੀਂ ਆਪਦੇ ਹੱਥੀਂ ਵੀ ਚੈੱਕ ਕਰਵਾ ਕੇ ਜ਼ਰੂਰ ਉਹਨੂੰ ਵੈਰੀਫਾਈ ਕਰ ਸਕਦੇ ਹੋ।
ਇਹ 25 ਤੋਂ 30 ਪਲੱਸ ਵਾਲੀ ਗਾਂ ਆ ਜੀ।
ਕਿਹੜੀ ਜੀ?
ਇਹੋ ਹੀ, ਇਹੋ ਹੀ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਫਾਰਮ 'ਚ ਲਈ, ਉਹਨਾਂ ਖੁਦ ਦੱਸਿਆ ਹੋਇਆ।
ਬਿਲਕੁਲ।
ਚਲੋ ਹੁਣ ਫਿਲਹਾਲ 6 ਲੀਟਰ ਤਾਂ ਹੈਗਾ ਹੀ ਆ।
6 ਲੀਟਰ ਹੈਗਾ, ਆਪਾਂ ਜ਼ਿਆਦਾ ਕੀ ਐ ਕਿਸੇ ਨੂੰ ਕਹਿਣਾ ਕੀ ਆ।
ਕਬੀਲਦਾਰੀ ਵੀ ਨਾਲ ਤੋਰਦੀ ਪਈ ਆ।
ਹਾਂਜੀ, ਥੋੜਾ ਬਹੁਤ ਜਿੰਨਾ ਵੀ ਆਪਦਾ ਘਰ ਦਾ ਖਰਚਾ, ਘਰ ਦਾ ਦੁੱਧ ਦੇਣ ਜੋਗੀ ਹੈਗੀ ਆ।
ਹਾਂ, ਆਹੋ, ਕੋਈ ਚਾਹ ਪਾਣੀ ਵੀ ਚੰਗਾ ਬਣਦਾ ਹੋ ਜਾਂਦਾ।
ਬਸ ਬਸ ਜੀ।
ਤੇ ਇਹਦਾ ਵੀਰ ਜੀ ਲੈਣ ਦੇਣ ਹਰਪ੍ਰੀਤ?
ਇਹਦਾ ਆਪਾਂ 32,000 ਰੁਪਏ ਮੁੱਲ ਕਰਦੇ ਹਾਂ ਜੀ।
32।
ਹਾਂਜੀ।
ਥੋੜਾ ਬਹੁਤਾ ਹੋਰ ਹੇਠਾਂ ਨਾ ਹੋਊਗਾ?
ਬਾਕੀ ਹੋਊਗਾ ਜੀ ਵਿੱਚ ਜਿਸ ਤਰ੍ਹਾਂ ਵੀ ਹੋਊ ਕਿਸੇ ਦਾ।
ਹਾਂ, ਜ਼ਰੂਰ ਕਰਨਾ ਆਪਾਂ ਮਾਨਤਾਨ।
ਹਾਂਜੀ, ਜ਼ਿਆਦਾ ਨਹੀਂ ਕਹਿ ਸਕਦੇ ਆਪਾਂ ਕਰਨਾ, ਜਿੰਨਾ ਵੀ ਹੋਊ ਕਰਾਂਗੇ ਜ਼ਰੂਰ।
ਹਾਂਜੀ, ਠੀਕ ਆ,
ਹਾਂਜੀ, ਕਿਉਂਕਿ ਨਸਲ ਚੰਗੀ ਗਾਂ ਜਿੰਨੀ ਵੀ ਆ ਵਧੀਆ ਸੁਥਰੀ ਆ।
ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਇਹ ਵੈੜ ਜਿਹੜੀ ਆ ਤੋਕੜ ਗੱਭਣ ਆ, 2 ਮੰਥ ਦੀ ਚੈੱਕ ਆਪ ਤਾਂ ਕਰਵਾਈ ਆ ਵੀਰ ਹੋਣਾਂ ਨੇ, ਬਾਕੀ ਅੱਗੇ ਕਿਸੇ ਨੇ ਖਰੀਦਣੀ ਆ ਉਹ ਤੁਸੀਂ ਕਰਵਾ ਲਿਓ, ਠੀਕ ਆ। ਤੇ ਫੇਸ ਕੁਆਲਿਟੀ ਚੰਗੀ ਆ, ਛੋਟਾ ਜੀ ਬੂਥੀ ਆ, ਜਿਵੇਂ ਜਰਸੀ ਵੱਛੀ ਦੀ ਆਪਾਂ ਦੇਖਦੇ ਆ ਨਾ ਉਸ ਤਰ੍ਹਾਂ ਦਾ, ਜਿਵੇਂ ਜਰਸੀ ਦੇ HF ਦਾ ਕ੍ਰੋਸ ਅੰਗ ਕਹਿ ਲਓ।
ਬਸ ਬਸ ਜੀ।
ਤੇ ਮਿਲਦੀ ਵੀ ਠੰਡੀ ਮਿੱਠੀ ਵੇ।
ਵੀ ਇਸ ਤਰ੍ਹਾਂ ਬੈਠ ਜਾਓ ਜੀ ਥੱਲੇ, ਕੋਈ ਵੰਗਾ ਪਾਉਣ ਦੀ ਲੋੜ ਨਹੀਂ।
ਠੀਕ ਹੈ ਜੀ। ਆਹ ਦੇਖੋ ਜੀ, ਕਈ ਵਾਰ ਵੀਰਾਂ ਨੂੰ ਹੁੰਦਾ ਵੀ ਪਸ਼ੂ ਗਰਮ ਸਰਦ ਨਾ ਹੋਵੇ, ਤੇ ਆਹ ਵੇਖੋ ਠੰਡੀ ਧੀਰੀ ਹੈ ਪੂਰੀ, ਠੀਕ ਹੈ।
ਬਸ ਬਸ ਜੀ। ਇਦਾਂ ਬਹਿ ਕੇ ਚਲੋ ਜਿਸ ਤਰ੍ਹਾਂ ਮਰਜ਼ੀ।
ਲਓ ਜੀ, ਠੀਕ ਆ। ਆਹ ਅੱਜ ਜਿਹੜੇ ਪੰਜ ਨਗ ਸੀ ਤੇ ਇੱਕ ਬਾਈ ਹਰਪ੍ਰੀਤ ਇਸ ਤੋਂ ਇਲਾਵਾ ਹੋਰ ਇੱਕ ਵੈੜ ਸੀ ਆਪਣੇ ਕੋਲ, ਆਹ ਦਿਖਾਈਏ ਜੀ।
ਇੱਕ ਉਹ ਵੈੜ ਹੈਗੀ ਆਪਣੇ ਕੋਲ ਹੋਰ,
ਤੇ ਠੀਕ ਹੈ ਜੀ, ਇਹ 20 ਕੁ ਦਿਨਾਂ ਦੀ ਕੱਚੀ ਆ, ਠੀਕ ਆ।
20 ਕੁ ਦਿਨਾਂ ਦੀ ਕੱਚੀ ਹੈ ਵੀ। ਹਾਂਜੀ ਹਾਂਜੀ ਹਾਂਜੀ। ਦੂਜੇ ਸੂਏ ਸੂਣੀ ਹੈ ਵੀ।
ਤੇ ਤੀਜਾ ਸੂਆ?
ਦੂਜਾ ਦੂਜਾ।
ਦੂਜਾ, ਠੀਕ ਹੈ।
ਹਾਂਜੀ, ਇਹ ਅੱਜ ਹੀ ਲਈ ਹੈ ਕਿਸੇ ਦੇ ਘਰੋਂ, ਬਹੁਤਾ ਜੀ ਜਿਹਾ ਨਹੀਂ ਲਾਇਆ ਆ ਕੇ, ਪੱਠੇ ਥੋੜੇ ਘੱਟ ਖਾਦੇ ਇਹਨੇ।
ਹੂੰ
ਵੈਸੇ ਜਿਸ ਤਰ੍ਹਾਂ ਘਰੋਂ ਆਈ ਕਿਸੇ ਦੇ ਯਾਨੀ ਕਿ। ਕਿ ਹਾਂਜੀ, ਉਹ ਮਨ ਵੀ ਨਹੀਂ ਲੱਗਾ ਗਾਂ ਦਾ ਜੇ ਆ ਕੇ।
ਬਾਕੀ ਸਾਂਭੀ ਸੂੰਭੀ ਕਿਸੇ ਉਵੇਂ ਦੇ ਘਰੋਂ ਆਈ ਆ ਵੀ ਸਾਂਭ ਸੰਭਾਲ ਵਾਲੇ ਪਾਸੇ ਥੋੜੇ, ਹਾਂ, ਥੋੜੇ ਲੈ ਉੱਤੋਂ ਥੋੜਾ ਲਿੱਸੇ ਪੰਜ ਆਪਾਂ ਕਹਿ ਲਏ, ਅੱਗੋਂ ਕੋਈ ਵੀਰ ਚੰਗਾ ਹੱਥ ਹੁੱਥ ਮਾਰ ਲੂਗਾ, ਸਾਂਭ ਸੰਭਾਲ ਕਰ ਲੂਗਾ।
ਹਾਂਜੀ, ਲਿੱਸੇ ਪਨ ਦੇ ਵਿੱਚ ਰਹਿ ਗਈ, ਜਿਸ ਤਰ੍ਹਾਂ ਕਹਿੰਦਾ ਮਤਲਬ ਪੱਠਾ ਨਹੀਂ ਪਿਆ ਕਿਸੇ ਕੋ। ਹਾਂਜੀ ਹਾਂਜੀ, ਬਸ ਬਸ ਜੀ।
ਤੇ 20 ਕੁ ਦਿਨ ਬਾਕੀ ਹੈ ਜੀ।
20 ਕੁ ਦਿਨ ਦੇ ਬਾਕੀ ਹੈ ਜੀ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਭਰਾਵੋ, ਆ 20 ਕੁ ਦਿਨ ਜਿਹੜੇ ਹਜੇ ਪਏ ਆ, ਠੀਕ ਆ, ਪੈਂਡਿੰਗ ਆ, 20 ਦਿਨ ਪਏ ਆ ਸੂਣ ਦੇ ਵਿੱਚ। ਤੇ ਆ ਜਿਹੜੀ ਵੈੜ ਆ ਵੀਰ ਦੇ ਕੋਲ ਦੂਜਾ ਸੂਆ ਸੂਣਾ, ਤੇ ਥਣ ਲੇਵਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਹਜੇ ਘੱਟੋ ਘੱਟ 20 ਕੁ ਦਿਨ ਦਾ ਸਮਾਂ ਬਾਕੀ ਆ। ਪਰ ਫਿਰ ਵੀ ਜਿਹੜਾ ਦੋਸਤੋ ਥਣਾਂ ਦੀ ਆਪਾਂ ਚੈਕਿੰਗ ਪੁੱਛ ਲੈਂਦੇ ਆ ਵੀ ਚੈੱਕ ਕੀਤਾ ਕਿੱਦਾਂ ਦਾ ਕੀ ਹਿਸਾਬ ਕਿਤਾਬ। ਹਰਪ੍ਰੀਤ ਭਾਈ ਨਾਰਮਲੀ ਵੇਖੀਏ ਤੇ ਕੋਈ 12 13 ਲੀਟਰ 14 ਲੀਟਰ ਤੱਕ ਵੀ ਚੋ ਸਕਦੇ ਹਨਾ।
ਇੰਨਾ ਕੁ ਭਰੂਗੀ 12 14 ਲੀਟਰ ਵਾਲੀ ਗਾਂ ਜੀ, ਜ਼ਿਆਦਾ ਆਪਾਂ ਇਹਨੂੰ ਕੀ ਕਹਿ ਸਕਦੇ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਕਿਉਂ ਜੇ ਹਿਸਾਬ ਨਾਲ ਕ੍ਰੋਸ ਦੇ ਵਿੱਚ ਹੀ ਆ ਜ਼ਿਆਦਾ ਅਮੀਰ ਕਿ।
ਬਾਕੀ ਉਮੀਦ ਇੰਨੀ ਕੁ ਆਪਾਂ ਨੂੰ ਹੈਗੀ ਆ।
ਬਾਕੀ ਠੰਡੀ ਸੀਲ ਆ ਜੀ, ਇਹ ਨਹੀਂ ਵੀ ਕੋਈ ਆਖਦਾ ਗਰਮ ਹੋਊਗੀ ਸਿੰਗ ਆ, ਉਹੋ ਜੀ ਗੱਲ ਨਹੀਂ ਕੋਈ, ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ।
ਹੂੰ ਲਓ ਵੀ ਆਹ ਕਰੋ ਚੈੱਕ, ਠੀਕ ਆ।
ਆ ਲਓ ਜੀ,
ਲਓ ਜੀ, ਤੇ ਬਾਕੀ ਤਿੱਪਣ ਵਧੀਆ ਨਿਕਲ ਗਈ।
ਟਿੱਪਣ ਵਧੀਆ ਜੀ, ਬਿਲਕੁਲ ਸਾਫ਼ ਜਿਹੜੀ ਨੂੰ ਕਹਿ ਸਕਦੇ ਆਪਾਂ ਟਿੱਪਣ ਆ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਇਹ ਲੈਣ ਦੇਣੇ ਦਾ 28,000।
ਇਹਦਾ 28,000 ਰੁਪਈਆ ਜੀ। ਹਾਂਜੀ,
ਹੋਰ ਕਰ ਦਈਏ ਛੋਟ?
25 ਦੀ ਦੇ ਦਾਂਗੇ ਜੀ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ,
25,000 ਦੀ ਭਰਾਵੋ ਜਿਹੜੀ ਇਹ ਵੈੜ ਹੋ ਜੂਗੀ ਤੇ ਤਾਜ਼ੀ ਸੂਣੀ ਆ, ਠੀਕ ਆ। ਆਪਦੀ ਤਸੱਲੀ ਕਰ ਲਿਓ।
ਘਰੇ ਰੱਖਣ ਨੂੰ ਵੈਸੇ ਸਹੀ ਆ, ਜਿੰਨੇ ਵੀ ਕਿਸੇ ਨੇ ਦੁੱਧ ਪੀਣਾ ਵਾ, ਮੁੱਲ ਦੇ ਹਿਸਾਬ ਨਾਲ ਵੀ ਸਹੀ ਆ, ਦੁੱਧ ਵੀ ਚੰਗਾ ਦੇ ਜੂਗੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਨਾਲੇ ਅੱਜ ਤੋਂ ਜਿਹੜਾ ਪਸ਼ੂ ਸੂੰਦਾ ਪੂਰੀ ਗਰਮੀ ਤੇ ਅੱਗੇ ਸਿਆਲ ਭਰ ਉਮੀਦ ਹੈਗੀ ਆਪਾਂ ਨੂੰ ਦੇਊਗੀ ਦੇਊਗੀ, ਠੀਕ ਆ।
ਪੂਰੀ ਗਰਮੀ ਦੁੱਧ ਦੇਣਾ ਇਹਨੇ, ਸਿਆਲ ਭਰ ਮੀਂਹ ਦਾ ਵੀ ਦੁੱਧ ਦਊਗੀ ਚੰਗਾ। ਹਾਂਜੀ ਹਾਂਜੀ।
ਤੇ ਅੱਜ ਵੀਰ ਹਰਪ੍ਰੀਤ ਹੋਰਾਂ ਦੇ ਕੋਲ ਜਿਹੜੇ ਦੋਸਤੋ ਆਹ ਪਸ਼ੂ ਨਗ ਸੀਗੇ, ਸਾਰੇ ਕ੍ਰੋਸ ਅੰਗ ਦੇ ਵਿੱਚ ਸੀ। ਰੇਟ ਭਾਅ ਪੜਤਾ ਚਲੋ ਜੈਨੂਅਨ ਸੀਗਾ, ਜਾਇਜ਼ ਸੀਗਾ ਅਕੋਰਡਿੰਗ ਇਹਨਾਂ ਵਹਿੜਾਂ ਦੇ।
ਤੇ ਨੰਬਰ ਵੀਰ ਹਰਪ੍ਰੀਤ ਦੇ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਿੰਦੇ ਆ, ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਦੋਸਤੋ। ਤੇ ਠੀਕ ਹੈ ਜੀ। ਤੇ ਹਰਪ੍ਰੀਤ ਵੀਰੇ, ਸੰਪਰਕ ਨੰਬਰ ਆਪਣੇ?
ਹਾਂਜੀ, 9877735030।
ਹਾਂਜੀ।
ਹਾਂਜੀ, ਤੇ ਬਾਕੀ ਇੱਕ ਦੂਸਰਾ 8437933549, ਉਹ ਦੂਸਰੇ ਭਰਾ ਦਾ ਗੁਜਰਾਤ ਦੇ ਵਿੱਚ ਆ, ਉਹਨੂੰ ਇਹਨਾਂ ਵਹਿੜਾਂ ਬਾਰੇ ਜਾਣਕਾਰੀ ਵੀ ਨਹੀਂ ਆ।
ਹਾਂਜੀ।
ਬਾਕੀ ਜਿਸ ਨੇ ਫੋਨ ਲਾਉਣਾ ਹੋਵੇ, ਪਹਿਲੇ ਨੰਬਰ ਤੇ 9877735030 ਤੇ ਲਾ ਸਕਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਨਾ ਲੱਗੇ ਤਾਂ ਉਸ ਨੰਬਰ ਤੇ ਵੀ ਲਾ ਕੇ ਉਹ ਫਿਰ ਡਿਟੇਲ ਜਿੱਦਾਂ ਵੀ ਹੋਊ ਦਿੱਤੀ ਜਾਊਗੀ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਮਤਲਬ ਵੀ ਇਹਨਾਂ ਵਹਿੜਾਂ ਦੀ ਡਿਟੇਲ ਚਲੋ ਤੁਹਾਨੂੰ ਪਤਾ।
ਹਾਂਜੀ, ਕਿ ਉਹ ਇਹ ਗੁਜਰਾਤ ਦੇ ਵਿੱਚ ਉਹਨੂੰ 10-15 ਦਿਨ ਹੋ ਗਏ ਆ ਜੀ।
ਉਹ ਕਿੰਨੇ ਕੁ ਦਿਨ ਹੋ ਗਏ ਗਏ ਉੱਥੇ ਉਹਨਾਂ ਨੂੰ? ਆ ਫਿਰ ਇਹ ਵਹਿੜਾਂ ਦਾ ਡਿਟੇਲ ਵੀ ਪਤਾ।
ਉਹਨਾਂ ਨੂੰ ਨਹੀਂ ਪਤਾ, ਇਹ ਕੱਲ੍ਹ ਪਰਸੋਂ ਅਜੇ ਆਈਆਂ, ਉਹਨੂੰ ਪਤਾ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਦਿੱਤੇ ਹੋਏ ਨੰਬਰਾਂ ਤੇ ਜਿਹੜਾ ਦੋਸਤੋ ਫਸਟਲੀ ਪਹਿਲੇ ਨੰਬਰ ਤੇ ਆਪਾਂ ਨੰਬਰ ਲਾਵਾਂਗੇ, ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ, ਵੀਰ ਹਰਪ੍ਰੀਤ ਸਿੰਘ ਚੁੱਕਣਗੇ ਫੋਨ, ਅਟੈਂਡ ਕਰਨਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।